ਜੋ ਗੱਠਜੋੜ ਨੂੰ ਲੈ ਕੇ ਜਾਂ ਆਪਾਂ ਕਹਿ ਦਈਏ ਦੋਸਤੀ ਨੂੰ ਲੈ ਕੇ ਉਹਨਾਂ ਵੱਲੋਂ ਅੱਜ ਜਿਹੜਾ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ। ਪੰਜਾਬ ਵਿੱਚ ਭਗਵੰਤ ਮਾਨ
ਹੱਥ ਮਾਰਦੇ ਆ ਜਿਵੇਂ ਗਾਣਾ ਗਾਉਂਦੇ ਹੁੰਦੇ ਆ।
ਰਾਜਾ ਵੜਿੰਗ ਦੀ ਜਿਹੜੀ
ਭਗਵੰਤ ਮਾਨਿਆ, ਧਿਆਨ ਨਾਲ ਸਾਹਮਣੇ ਦੇਖ।
ਜਾ ਰਹੀ ਹੈ ਤੇ ਦੂਸਰੇ ਪਾਸੇ ਰਾਹੁਲ ਗਾਂਧੀ ਅਤੇ ਕੇਜਰੀਵਾਲ ਦੀ ਲੈ ਕੇ ਅੱਜ ਸਾਬਕਾ ਐਮ ਸੀ ਵਿਜੇ ਕੁਮਾਰ ਵੱਲੋਂ ਜਿਹੜਾ ਇਹ ਵੱਖਰੀ ਤਰ੍ਹਾਂ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਲਾਈਵ ਚੱਲ ਰਹੀ।
ਹਮੇਸ਼ਾ ਹੀ ਵੱਖਰੀ ਤਰ੍ਹਾਂ ਦਾ ਪ੍ਰਦਰਸ਼ਨ ਕਰਦੇ ਅਕਸਰ ਹੀ ਇਸ ਮਾਮਲੇ ਦੇ ਲਈ ਜਿਹੜੀ ਅੱਜ ਕਾਂਗਰਸ ਅਤੇ ਆਪ ਦੀ ਜਿਹੜੀ ਜਿਹੜੀ ਗੱਠਜੋੜ ਦੀ ਜਾਂ ਗੱਲਬਾਤ ਚੱਲ ਰਹੀ ਹੈ।
ਕਾਂਗਰਸ ਤੇ ਆਪ ਦੇ ਗੱਠਜੋੜ ਨੂੰ ਲੈ ਕੇ ਬਠਿੰਡਾ ਦੇ ਅੰਦਰ ਅਨੋਖਾ ਪ੍ਰਦਰਸ਼ਨ। ਰਾਹੁਲ ਗਾਂਧੀ, ਭਗਵੰਤ ਮਾਨ, ਅਰਵਿੰਦ ਕੇਜਰੀਵਾਲ, ਰਾਜਾ ਵੜਿੰਗ। ਪੰਜਾਬ ਦੇ ਵਿੱਚ ਗੱਠਜੋੜ ਕਿਉਂ ਨਹੀਂ ਹੋਇਆ, ਇਸ ਨੂੰ ਲੈ ਕੇ ਇੱਕ ਅਨੋਖਾ ਆਪਣਾ ਕਮੈਂਟ ਕੀਤਾ ਜਾ ਰਿਹਾ। ਦੇਖ ਲਓ ਤਸਵੀਰਾਂ ਬਠਿੰਡਾ ਦੀਆਂ, ਬਠਿੰਡਾ ਦੀਆਂ ਲਾਈਵ ਤਸਵੀਰਾਂ।
ਕੇਜਰੀਵਾਲ ਕੋਈ ਬੈਠਾ ਹੈਗਾ।
ਬਠਿੰਡਾ ਦੇ ਅੰਦਰ ਅਨੋਖਾ ਪ੍ਰਦਰਸ਼ਨ। ਦੇਖ ਲਓ ਤਸਵੀਰਾਂ, ਲਾਈਵ ਤਸਵੀਰਾਂ ਬਠਿੰਡਾ ਤੋਂ ਅਸੀਂ ਦਿਖਾ ਰਹੇ ਹਾਂ। ਬਠਿੰਡਾ ਦੇ ਅੰਦਰ ਅਨੋਖਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਯਾਰੀ ਕਹਿੰਦੇ ਨੇ ਪੱਕੀ ਹੈ, ਪਰ ਪੰਜਾਬ 'ਚ ਕਿਉਂ ਨਹੀਂ? ਇਸ ਨੂੰ ਲੈ ਕੇ ਬਠਿੰਡਾ ਦੇ ਅੰਦਰ ਪ੍ਰਦਰਸ਼ਨ। ਜੇ ਗੱਲ ਕਰੀਏ ਤਾਂ ਹੈਲੋ ਹੈਲੋ, ਤੁਸੀਂ ਇੱਧਰ ਦੇਖੋ ਸਾਹਮਣੇ।
ਕਲੱਚ ਛੱਡ ਦੋ, ਕਲੱਚ ਪੂਰਾ ਛੱਡ ਦੋ ਪੂਰਾ।
ਹੈਲੋ, ਹਾਂਜੀ, ਨਮਸਕਾਰ ਜੀ, ਨਮਸਕਾਰ ਜੀ। ਕਈ ਵਾਰੀ ਕਿਤੇ ਬਿਜੀ ਹੁੰਦੇ ਸਰ, ਅੱਜ ਵੀ ਕੀਤਾ ਹੀ ਆ। ਸਰ। ਹੁਣ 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 ਵੀ ਮੈਂ ਖਬਰ ਕਰ ਰਿਹਾ, ਹੁਣ ਹੁਣ ਮੈਂ ਖਬਰ ਕਰ ਰਿਹਾ, ਜਲਦੀ ਦੱਸੋ ਕੀ ਕੰਮ ਕੀ ਹੈ, ਆਪਾਂ ਉਸ ਉਸ ਵਿਸ਼ੇ ਨੂੰ ਚੱਲੀਏ। ਹੁਣ ਵੀ ਮੈਂ ਖਬਰ ਕਰ ਰਿਹਾ ਇਸ ਟਾਈਮ। ਹੁਣ ਹੁਣ ਬੋਲੀ ਚਲੋ ਬਸ, ਨਾਲ ਬਸ ਹੋ ਜਾਂਦਾ ਕੰਮ ਨਾਲ ਹੀ, ਹੁਕਮ ਕਰੋ। ਹਾਂ ਦੇਖਿਆ ਜੀ, ਹਾਂ ਹਾਂ ਦੇਖ ਦੇਖਿਆ ਦੇਖਿਆ। ਹਜੇ ਤੱਕ ਕੁਛ ਨਹੀਂ ਹੋਇਆ ਜੀ, ਹਜੇ ਤੱਕ ਕੁਛ ਨਹੀਂ ਹੋਇਆ, ਹਜੇ ਤੱਕ ਕੁਛ ਨਹੀਂ ਕੀਤਾ ਜੀ, ਕੁਛ ਨਹੀਂ ਹੋਇਆ ਜੀ। ਵੀਰ ਜੀ, ਜੇ ਕੋਈ ਦੇਊਗਾ ਤਾਂ ਅਸੀਂ ਆਪਣੇ ਆਪ ਹੀ ਐਡ ਲੈ ਲਾਂਗੇ। ਅਸੀਂ ਹੁਣ ਵਾਰੀ ਵਾਰੀ ਵੀਰ ਜੀ ਸਾਨੂੰ ਵੀਰ ਜੀ ਵੀਰ ਜੀ ਅਸੀਂ ਤਾਂ ਗਏ ਨਹੀਂ, ਅਸੀਂ ਤਾਂ ਗਏ ਨਹੀਂ ਕੋਈ ਦਿੱਤਾ, ਹੁਣ ਅਸੀਂ ਕਰੀਏ? ਇਹ ਤਾਂ ਗਏ ਆ, ਨਹੀਂ ਨਹੀਂ ਦਿੰਦਾ ਕੋਈ, ਅਸੀਂ ਕਰੀਏ? ਅਸੀਂ ਤਾਂ ਹੁਣ ਉਹਨਾਂ ਕੋਲ ਜਾਂਦੇ ਆ, ਨਹੀਂ ਕੋਈ ਦਿੰਦਾ, ਅਸੀਂ ਕਰੀਏ? ਮੈਂ ਜਾ ਕੇ ਆਇਆ ਸਰੂਪ ਸਿੰਘ ਦੇ ਕੋਲ ਜਾ ਕੇ ਆਇਆ ਮੈਂ ਬਠਿੰਡੇ। ਹਾਂ ਹਾਂ, ਉਹ ਉਹਨੇ ਮਨਾ ਕਰਤਾ, ਨਹੀਂ ਦੇਣਾ ਜੀ। ਰੀਜਨ ਉਹ ਕੁਛ ਨਹੀਂ ਦੱਸਦੇ, ਕਹਿੰਦੇ ਹਜੇ ਆਪਾਂ ਐਡ ਦੇਣੀ ਨਹੀਂ, ਕੀ ਕਰੀਏ? ਹਾਂ ਵੀਰ ਜੀ, ਹੋਰ ਜਦੋਂ ਮੰਨ ਲਓ ਕੈਂਡੀਡੇਟ ਆਉਣਗੇ, ਐਲਾਨ ਹੋਣਗੇ, ਉਸ ਤੋਂ ਬਾਅਦ ਹੀ ਹੋਊ ਨਾ ਕੁਛ। ਹੁਣ ਹੁਣ ਇਸ ਤਰ੍ਹਾਂ ਪਹਿਲਾਂ ਕਿੰਨੇ ਦੇ ਦੇਣਗੇ ਅਗਲੇ ਐਡ?
ਸਾਡਾ ਨਹੀਂ, ਸਾਡਾ ਵੀ ਦਿਲ ਸਾਡਾ ਵੀ ਦਿਲ ਕਰਦਾ ਵੀ ਅਸੀਂ ਐਡ ਲੈ ਕੇ ਆਈਏ, ਪਰ ਨਹੀਂ ਕੋਈ ਦਿੰਦਾ। ਅਸੀਂ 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 ਹੁਣ ਕਿਹਦੇ ਗਲ ਵੱਢ ਦਈਏ? ਵੀਰ ਜੀ, ਅਸੀਂ ਸਕੀਮ ਨੂੰ ਕੀ ਕਰੀਏ? ਮੈਂ ਕਹਿਣਾ ਵੀ ਸਾਨੂੰ ਮਿਲੇ ਤਾਂ ਸਹੀ ਨਾ, ਸਾਨੂੰ ਸਾਨੂੰ ਮਿਲੇ ਤਾਂ ਸਹੀ ਨਾ, ਸਾਨੂੰ ਮਿਲਾ ਸਾਨੂੰ ਮਿਲੇ ਤਾਂ ਸਹੀ ਨਾ। ਜੋ ਕਿ ਨਹੀਂ ਦਿੰਦਾ, ਹੁਣ ਅਸੀਂ ਅਸੀਂ ਕਿਹਦੇ ਲੜ ਪਈਏ ਜਾ ਕੇ? ਵੀਰ ਜੀ, ਹੋਰ ਵੀ ਕੰਮ ਕਰਨੇ ਹੁੰਦੇ ਆ, ਹੁਣ ਸਾਰਾ ਦਿਨ ਅਸੀਂ ਇਸੇ ਕੰਮ ਤੇ ਰਹੀਏ। ਚਲੋ ਕੋਈ ਨਹੀਂ, ਜਦੋਂ ਆਉਂਦੇ ਫਿਰ ਦੇਖਦੇ ਕਰਦੇ ਹਾਂ, ਖਬਰ ਕਰਾਂਗੇ। ਚਲੋ ਕੋਈ ਨਹੀਂ, ਕਰਦੇ ਹਾਂ, ਠੀਕ ਹੈ, ਓਕੇ। ਹਜੇ ਮੈਂ ਕੁਛ ਨਹੀਂ ਕਹਿੰਦਾ ਵੀਰ ਜੀ, ਕਿਸੇ ਕੋਲ ਜਾਵਾਂਗੇ ਤੁਹਾਨੂੰ ਆਪੇ ਦੱਸ ਦੂੰਗਾ ਮੈਂ ਜਦੋਂ ਮੈਂ ਹੋਊਗੀ ਇਸ ਵਾਰ। ਨਹੀਂ ਵੀਰ ਜੀ, ਸੋਮਵਾਰ ਤੱਕ ਨਹੀਂ, ਸੋਮਵਾਰ ਤੱਕ ਨਹੀਂ ਹੋਣਾ, ਮੈਂ ਕਿਤੇ ਬਾਹਰ ਆ ਦੋ ਤਿੰਨ ਦਿਨ, ਸੋਮਵਾਰ ਤੱਕ ਨਹੀਂ ਹੋਣਾ ਜੀ। ਖਬਰਾਂ ਛੱਡ ਦਈਏ ਫਿਰ ਹੁਣ, ਛੱਡ ਦਈਏ ਖਬਰਾਂ ਆਪਣੀਆਂ? ਨਹੀਂ ਨਹੀਂ ਨਹੀਂ, ਜੇ ਜੇ ਤੁਸੀਂ ਜੇ ਤੁਸੀਂ ਕਹਿੰਦੇ ਹੋ ਤਾਂ ਅਸੀਂ
ਯਾਰ ਹਟਦੇ ਨਹੀਂ ਯਾਰ ਆਪਣੇ ਵਾਲੇ। ਜੇ ਅਸੀਂ ਖੜ ਗਏ ਉੱਥੇ ਆਪ ਲੱਗੇ ਉਹ ਪਿੱਛੇ ਹੋ ਜਾ ਓ ਯਾਰ, ਸਾਈਡ ਹੋ ਜਾ ਚਲੋ ਯਾਰ,
ਕੀ ਫਾਇਦਾ ਯਾਰ।
ਥੋੜਾ ਥੋੜਾ ਪਿੱਛੇ ਹੋ ਜਾ ਯਾਰ। ਜੀ ਉੱਪਰ ਵਾਲੇ ਹੱਥ ਤੇ ਕਰਾ ਦੋ, ਖੜੇ ਮਾਰੋ, ਖੜੇ ਕੀ ਕਰਦੇ ਹੋ? ਇੱਕ ਦੂਜੇ ਨੂੰ ਮਿਲਾਓ ਯਾਰ, ਇੱਕ ਦੂਜੇ ਨੂੰ।
ਖੜੇ ਕੀ ਕਰਦੇ ਹੋ? ਜੱਫੀਆਂ ਪਾਓ, ਜੱਫੀਆਂ ਪਾਓ, ਜੱਫੀਆਂ। ਕਦੇ ਉਹਦੇ ਨਾਲ ਪਾ ਲਓ, ਕਦੇ ਉਹਦੇ ਨਾਲ ਪਾ ਲਓ, ਐ ਕਰੋ। ਕਦੇ ਉਹਦੇ ਨਾਲ ਪਾ ਲਓ, ਕਦੇ ਉਹਦੇ ਨਾਲ ਪਾ ਲਓ, ਨਹੀਂ ਕਰੀਏ ਵਾਹ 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 ਵਾਹ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ?
ਕਰ ਲੈਣ ਕਰ ਲੈਣ ਗਾਣਾ ਗਾਣਾ ਕਰ ਲੈਣਗੇ ਆਰਾਮ ਨਾਲ।
ਰਾਹੁਲ ਗਾਂਧੀ
ਉਹ ਕੋਈ ਨਹੀਂ, ਕਰ ਲੈਣਗੇ।
ਆਪ ਆਵਾਜ਼ ਨਹੀਂ ਨਿਕਲ ਲੱਗਿਆ, ਇੱਕ ਮਿੰਟ। ਪ੍ਰਧਾਨ ਜੀ ਬੰਦ ਕਰੋ। ਕੀ ਕਹਿਣਾ ਚਾਹੋਗੇ ਜੀ? ਆਪ ਬੰਦ ਕਰ ਦੋ,
ਉਤਾਰ ਦੋ, ਆ ਮੂੰਹ ਤੋਂ ਉਤਾਰ ਲਓ ਹੁਣ ਯਾਰ, ਆਹ ਤਾਂ ਉਤਾਰ ਲਓ।
ਕਰ ਲੈਣਗੇ, ਕਰ ਲੈਣਗੇ।
ਸਿੱਧੀਆਂ ਤਸਵੀਰਾਂ ਬਠਿੰਡਾ ਤੋਂ। ਬਠਿੰਡਾ ਦੇ ਅੰਦਰ ਅਨੋਖਾ ਪ੍ਰਦਰਸ਼ਨ ਵਿਜੇ ਕੁਮਾਰ ਸਾਬਕਾ ਕੌਂਸਲਰ ਨੇ ਉਹਨਾਂ ਵੱਲੋਂ। ਕੀ ਮਾਮਲਾ ਹੈ ਕਿ ਜਿੱਥੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਸਮਝੌਤਾ ਨਹੀਂ ਹੋਇਆ ਤੇ ਬਾਕੀ ਸਾਰੇ ਸੂਬਿਆਂ ਦੇ ਵਿੱਚ ਸਮਝੌਤਾ ਹੋ ਚੁੱਕਾ ਹੈ, ਇਸ ਨੂੰ ਲੈ ਕੇ ਸਾਬਕਾ ਕੌਂਸਲਰ ਵਿਜੇ ਕੁਮਾਰ ਐਮ ਸੀ ਨੇ ਉਹਨਾਂ ਵੱਲੋਂ ਅਨੋਖਾ ਪ੍ਰਦਰਸ਼ਨ ਕੀਤਾ ਗਿਆ। ਸਾਰੀ ਗੱਲਬਾਤ ਤੁਹਾਡੀ ਇਸ ਉਹਨਾਂ ਦੇ ਨਾਲ ਵੀ ਆਪਾਂ ਕਰਵਾਵਾਂਗੇ। ਕੀ ਮਾਮਲਾ ਹੈ, ਕਿਉਂ ਨਹੀਂ ਹੋਇਆ ਇਹ, ਇਹ ਸਾਰੀ ਜਾਣਕਾਰੀ ਉਹਨਾਂ ਨਾਲ ਗੁਪਤ ਕਰਾਂਗੇ, ਵੀਡੀਓ ਦੇਵਾਂਗੇ। ਇਹ ਤਸਵੀਰਾਂ ਬਠਿੰਡਾ ਤੋਂ। ਦੀਆਂ ਲਾਈਵ ਤਸਵੀਰਾਂ, ਜੁੜੇ ਰਹੋ ਤੁਸੀਂ Khabar Punjab Di ਨਾਲ ਥੋੜ੍ਹੀ ਦੇਰ ਤੱਕ। ਕੀ ਮਾਮਲਾ ਹੈ, ਇਸ ਤਰ੍ਹਾਂ ਦਾ ਪ੍ਰਦਰਸ਼ਨ ਕਰਨ ਦੀ ਕਿਉਂ ਜ਼ਰੂਰਤ ਪਈ, ਇਹ ਸਾਰਾ ਕੁਝ ਅਸੀਂ ਤੁਹਾਨੂੰ ਥੋੜ੍ਹੀ ਦੇਰ ਤੱਕ ਦੱਸਾਂਗੇ। ਦੇਖ ਰਹੇ ਹੋ ਤਸਵੀਰਾਂ, ਭਗਵੰਤ ਮਾਨ ਨਾਲ ਅਮਰਿੰਦਰ ਸਿੰਘ ਰਾਜਾ ਵੜਿੰਗ, ਅਰਵਿੰਦ ਕੇਜਰੀਵਾਲ ਤੇ ਉਸ ਦੇ ਨਾਲ ਨੇ ਰਾਹੁਲ ਗਾਂਧੀ। ਦੀਆਂ ਲਾਈਵ ਤਸਵੀਰਾਂ ਬਠਿੰਡਾ ਤੋਂ। ਤੇਰਾ ਸਾਥ ਨਹੀਂ ਛੋੜेंगे ਗਾਣਾ ਵੀ ਗਾਇਆ ਜਾ ਰਿਹਾ ਨਾਲ। ਕੀ ਮਾਮਲਾ ਹੈ, ਪੱਤਰਕਾਰਾਂ ਵੱਲੋਂ ਕਵਰੇਜ ਕੀਤੀ ਜਾ ਰਹੀ ਹੈ, ਬਾਈਟ ਕੀਤੀ ਜਾ ਰਹੀ ਹੈ ਤੇ ਅਸੀਂ ਤੁਹਾਡੇ ਨਾਲ ਵੀ ਸਾਰਾ ਕੁਝ ਸਾਂਝਾ ਕਰਵਾਵਾਂਗੇ। ਕੀ ਮਾਮਲਾ ਸਾਰਾ, ਕਿਉਂ ਇਹਨਾਂ ਨੂੰ ਇਹੋ ਜਿਹਾ ਪ੍ਰਦਰਸ਼ਨ ਕਰਨ ਦੀ ਜ਼ਰੂਰਤ ਪਈ ਹੈ। ਲਾਈਵ ਤਸਵੀਰਾਂ ਬਠਿੰਡਾ ਤੋਂ। ਅੱਗੇ ਅੱਗੇ ਸ਼ੇਅਰ ਵੀ ਕਰ ਦਿਓ ਤਾਂ ਜੋ ਹੋਰ ਮਿੱਤਰ ਪਿਆਰਿਆਂ ਨੂੰ ਵੀ ਪਤਾ ਲੱਗ ਸਕੇ ਕਿ ਇਸ ਤਰ੍ਹਾਂ ਦਾ ਪ੍ਰਦਰਸ਼ਨ ਕਰਨ ਦੀ ਕਿਉਂ ਜ਼ਰੂਰਤ ਪਈ ਸਾਬਕਾ ਕੌਂਸਲਰ ਵਿਜੇ ਕੁਮਾਰ ਐਮਸੀ ਵੱਲੋਂ, ਕਿਉਂਕਿ ਇਹ ਪ੍ਰਦਰਸ਼ਨ ਦੇ ਵਿੱਚ ਹਮੇਸ਼ਾ ਹੀ ਮਸ਼ਹੂਰ ਰਹਿੰਦੇ ਹਨ। ਕੋਈ ਨਾ ਕੋਈ ਨਵੇਂ ਨਵੇਂ ਇਹਨਾਂ ਵੱਲੋਂ ਆਈਡੀਆ ਲਿਆ ਕੇ ਉਸ ਦਾ ਪ੍ਰਦਰਸ਼ਨ ਕੀਤਾ ਜਾਂਦਾ ਹੈ ਤੇ ਅੱਜ ਵੀ ਉਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਥੋੜ੍ਹੀ ਦੇਰ ਵੇਟ ਕਰੋ, ਜਦੋਂ ਮੀਡੀਆ ਵਾਲੇ ਸਾਈਡ ਤੇ ਹੁੰਦੇ ਆ ਤਾਂ ਉਸ ਤੋਂ ਬਾਅਦ ਅਸੀਂ ਵੀ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਇਸ ਤਰ੍ਹਾਂ ਦਾ ਪ੍ਰਦਰਸ਼ਨ ਕਰਨ ਦੀ ਕਿਉਂ ਜ਼ਰੂਰਤ ਪਈ ਉਹਨਾਂ ਨੂੰ। ਇਹਦੀਆਂ ਲਾਈਵ ਤਸਵੀਰਾਂ ਬਠਿੰਡਾ ਤੋਂ। ਟੱਪ ਜਾ ਟੱਪ ਜਾ ਟੱਪ ਜਾ। ਬਠਿੰਡਾ ਦੇ ਪਰਸਰਾਮ ਨਗਰ ਦੀਆਂ ਲਾਈਵ ਤਸਵੀਰਾਂ Khabar Punjab Di ਫੇਸਬੁੱਕ ਪੇਜ ਤੇ। ਅਗਰ ਤੁਸੀਂ ਸਾਡੇ ਪੇਜ ਨੂੰ ਫਾਲੋ ਨਹੀਂ ਕੀਤਾ ਤਾਂ ਪੇਜ ਨੂੰ ਫਾਲੋ ਕਰ ਲਓ ਤੇ ਅੱਗੇ ਮਿੱਤਰਾਂ ਪਿਆਰਿਆਂ ਨੂੰ ਸ਼ੇਅਰ ਕਰੋ ਤਾਂ ਜੋ ਬਠਿੰਡਾ ਦੇ ਅੰਦਰ ਕੀ ਕੁਝ ਹੋ ਰਿਹਾ ਹੈ ਸਾਰਾ ਕੁਝ ਤੁਹਾਡੇ ਤੱਕ ਪਹੁੰਚਦਾ ਹੋ ਸਕੇ। ਸਿੱਧੀਆਂ ਲਾਈਵ ਤਸਵੀਰਾਂ Khabar Punjab Di ਫੇਸਬੁੱਕ ਪੇਜ ਦੇ ਉੱਤੇ।
ਕਮਰ ਦੇ ਦੂਜਾ ਕਿਹੜਾ ਹੈਗਾ?
Khabar Punjab Di ਜਗ੍ਹਾ ਆਪਣੇ ਲਾਈਵ ਚੱਲੀ ਜਾਂਦਾ।
ਦੋਨੇ ਕਵਰ।
ਅਸੀਂ ਖੜੇ ਹਾਂ ਬਠਿੰਡਾ ਦੇ ਪਰਸਰਾਮ ਨਗਰ ਚੌਂਕ ਦੇ ਵਿੱਚ। ਅਨੋਖਾ ਪ੍ਰਦਰਸ਼ਨ, ਪ੍ਰਦਰਸ਼ਨਾਂ ਦੇ ਮਾਹਰ ਵਿਜੇ ਕੁਮਾਰ ਸਾਬਕਾ ਕੌਂਸਲਰ ਵੱਲੋਂ
ਹਾਂ,
ਸ਼ੋਲੇ ਫਿਲਮ ਦੀ ਦਾ ਇਹਨਾਂ ਵੱਲੋਂ ਇੱਕ ਗਾਣਾ ਵੀ ਤੁਹਾਨੂੰ ਸੁਣਾਵਾਂਗੇ, ਸੁਣਾਉਣਗੇ,
ਇਹ ਦੋਸਤੀ ਹਮ ਨਹੀਂ।
"ये दोस्ती हम नहीं छोड़ेंगे"। ਇਹ ਗਾਣਾ ਤੁਹਾਨੂੰ ਸੁਣਾਇਆ ਜਾਊਗਾ। ਇਸ ਤੋਂ ਬਾਅਦ ਵਿਜੇ ਕੁਮਾਰ ਸਾਬਕਾ ਕੌਂਸਲਰ ਵੱਲੋਂ ਇਹ ਦੋਸਤੀ ਨਹੀਂ ਛੋੜेंगे ਦਾ ਇਹਨਾਂ ਵੱਲੋਂ ਕਿਉਂ ਇਸ ਤਰ੍ਹਾਂ ਦਾ ਪ੍ਰਦਰਸ਼ਨ ਕਰਨਾ ਪਿਆ, ਇਹ ਵੀ ਸਾਰੀ ਗੱਲਬਾਤ ਅਸੀਂ ਤੁਹਾਡੇ ਤੱਕ ਲੈ ਕੇ ਆਵਾਂਗੇ। ਸਿਰਫ ਦੋ ਮਿੰਟ ਦਾ ਇੰਤਜ਼ਾਰ ਕਰੋ, ਦੋ ਮਿੰਟਾਂ ਦੇ ਵਿੱਚ ਸਾਰਾ ਇਸ ਨੂੰ ਪ੍ਰਦਰਸ਼ਨ ਤੁਹਾਡੇ ਵੱਲੋਂ ਦਿਖਾਇਆ ਜਾਊਗਾ ਕਿ ਕੀ ਮਾਮਲਾ ਹੈ ਤੇ ਕਿਉਂ ਕੀਤਾ ਜਾ ਰਿਹਾ। ਇਸ ਨੂੰ ਲੈ ਕੇ ਕਿਉਂ ਨਹੀਂ ਉਪਲਬਧ ਕਰਾਂਗੇ।
ਤੋੜेंगे ਦਮ ਮਗਰ ਤੇਰਾ ਸਾਥ ਨਾ ਛੋੜेंगे। ਛੱਡਣਾ ਨਹੀਂ ਸਾਥ, ਲੋਕਾਂ ਨੂੰ ਬੇਵਕੂਫ ਬਣਾਈ।
ਪ੍ਰਧਾਨ ਜੀ, ਪ੍ਰਧਾਨ ਜੀ, ਪ੍ਰਧਾਨ ਜੀ,
ਭਾਈ ਆਪਣਾ ਚੱਲ ਬਾਹਰ ਜੀ ਅੱਗੇ।
ਉਹ ਠੀਕ ਹੈ, ਠੀਕ ਹੈ, ਕੋਈ ਨੀ, ਤੂੰ ਇੱਥੇ ਇੱਥੇ ਕਰ ਲਾ, ਕਰ ਲਾ ਬੰਦ।
ਮੈਂ ਤਾਂ ਪਹਿਲਾਂ ਕਿਹਾ ਸੀ
ਹੁਣ ਕਰ ਲਓ, ਕੋਈ ਨਹੀਂ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਧੱਕਾ ਲਾਓ ਯਾਰ ਤੁਸੀਂ ਉੱਤਰ ਕੇ, ਨਾਲੇ ਫੋਟੋ ਬਣੂਗੀ ਵਧੀਆ।
ਸਰ, ਕੀ ਨਾਮ ਹੈ ਤੁਹਾਡਾ?
ਥੱਲੇ ਧੱਕਾ ਲਾਓ ਦੋਨੇ ਜਾਣੇ, ਲਾਈਓ ਨਾ, ਤਿੰਨੇ ਧੱਕਾ ਲਾਓ।
ਓ ਯਾਰ, ਹੌਲੀ ਹੌਲੀ ਹੌਲੀ।
ਹੌਲੀ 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 ਓਕੇ ਕਰ, ਸੱਚੀ ਚੱਲੋ ਪਿੱਛੇ, ਆਪਣਾ ਜੱਫੀਆਂ ਪਾਈ ਚੱਲੋ।
ਹਾਂਜੀ ਪ੍ਰਧਾਨ ਜੀ, ਪਹਿਲਾਂ ਗੀਤ ਸੁਣਾ ਦਿਓ, ਕਿਹੜਾ ਗੀਤ ਗਾ ਰਹੇ ਸੀ?
ये दोस्ती हम नहीं तोड़ेंगे, तोड़ेंगे दम मगर तेरा साथ ना छोड़ेंगे। अरे तेरी जीत मेरी जीत, तेरी हार मेरी हार, सुन ले मेरे यार, जान पे भी खेलेंगे तेरे लिए ले लेंगे सबसे दुश्मनी।
ਹਾਂਜੀ, ਕੀ
ਹਾਂਜੀ ਸਰ, ਕੀ?
ਅਸੀਂ ਸਾਰੇ ਰਲੇ ਹੋਏ ਆ ਇੱਥੇ, ਮਾਨ ਸਾਹਿਬ ਵੀ ਸਾਡੇ ਨਾਲ ਰਲੇ ਹੋਏ ਆ, ਵੜਿੰਗ ਸਾਹਿਬ ਵੀ ਸਾਡੇ ਨਾਲ ਰਲੇ ਹੋਏ ਆ। ਇਹ ਕੇਜਰੀਵਾਲ ਦਾ ਸਾਡਾ ਸਮਝੌਤਾ ਹੀ ਹੈ। ਤੁਸੀਂ ਸਮਝ ਹੀ ਸਕਦੇ ਹੋ ਵੀ ਅਸੀਂ ਕਿੱਡੇ ਵੱਡੇ ਗੱਪੀ ਆ। ਕੇਜਰੀਵਾਲ ਸਾਹਿਬ ਪਹਿਲਾਂ ਕਹਿੰਦੇ ਹੁੰਦੇ ਸੀ, ਦਿੱਲੀ ਮੈਂ ਕਿਸੇ ਦਾ ਸਮਰਥਨ ਨਹੀਂ ਲੈਣਾ, ਮੈਨੂੰ ਆਪਣੇ ਜਵਾਕਾਂ ਦੀ ਸਹੁੰ। ਫਿਰ ਇਹਨਾਂ ਨੇ ਸਾਡਾ ਸਮਰਥਨ ਲੈ ਕੇ ਸਰਕਾਰ ਬਣਾਈ। ਅਸੀਂ ਸ਼ੁਰੂ ਤੋਂ ਹੀ ਰਲੇ ਹੋਏ ਆ।
ਸਿੱਕੇ ਦੇ ਅਸੀਂ ਦੋ ਪਹਿਲੂ ਆ, ਇੱਕ ਸਿੱਕਾ ਜਿਹੜਾ ਮਰਜ਼ੀ ਲੈ ਲਓ, ਚੈਨ ਹੀ ਆਊਗੀ। ਇਹ ਸ਼ੋਲੇ ਫਿਲਮ ਵਾਲੀ ਗੱਲ ਹੈ। ਸਾਡੀ ਦੋਸਤੀ ਪੱਕੀ ਹੈ। ਅਸੀਂ ਪੰਜਾਬ ਵਾਸੀਆਂ ਨੂੰ ਬੇਵਕੂਫ ਬਣਾਉਣ ਆਏ ਆ, ਉਹ ਅਸੀਂ ਬਣਾ ਰਹੇ। ਆਹ ਦੇਖੋ ਮੇਰਾ ਭਗਵੰਤ ਮਾਨ, ਮੇਰਾ ਯਾਰ, ਮੇਰਾ ਦੋਸਤ, ਜਿਗਰੀ ਯਾਰ, ਮੈਨੂੰ ਕਹਿੰਦਾ ਕਹਿੰਦਾ ਹੁੰਦਾ ਸੀ ਪੰਜਾਬ ਵਾਲਿਆਂ ਨੂੰ ਹਜ਼ਾਰ ਰੁਪਈਆ ਦਿਆ ਕਰੂੰਗਾ ਜਨਾਨੀਆਂ ਨੂੰ। ਦੱਸੋ ਕਿਹਨੂੰ ਮਿਲਿਆ ਭਾਈ ਹਜ਼ਾਰ ਰੁਪਈਆ? ਆਟੇ ਦੇ ਨਾਲ ਕਹਿੰਦਾ ਸਕੀਮ ਦਿਆ ਕਰੂੰ, ਦਾਲ ਵੀ ਦਊਂਗਾ, ਘਿਓ ਵੀ ਦਊਂਗਾ। ਦੇਖ ਲਓ ਕੀ ਦਿੱਤਾ, ਨੌਕਰੀਆਂ ਦਊਂਗਾ, ਆਹ ਕਰੂੰਗਾ, ਉਹ ਕਰੂੰਗਾ। ਵੱਡੇ ਵੱਡੇ ਪੋਸਟਰ ਲਾ ਦਿੰਦਾ ਪਤੰਦਰ ਜਿੱਥੇ ਵੀ ਜਾਂਦਾ। ਆਹ ਮੇਰਾ ਕੇਜਰੀਵਾਲ ਸਿਰੇ ਦਾ ਗੱਪੀ ਬੰਦਾ ਮੇਰੇ ਨਾਲ ਰਲਿਆ ਹੋਇਆ, ਮੈਂ ਵੀ ਗੱਪੀ ਆ। ਆਹ ਸਿਰੇ ਦਾ ਰਲਿਆ, ਕਦੇ ਸਹੁੰ ਖਾ ਲੈਂਦਾ ਸੀਗਾ ਅੰਨਾ ਹਜ਼ਾਰੇ ਦੇ, ਕਹਿੰਦਾ ਮੈਂ ਰਾਜਨੀਤੀ 'ਚ ਨਹੀਂ ਆਉਂਗਾ, ਫਿਰ ਕਹਿੰਦਾ ਮੈਂ ਸਿਕਿਉਰਿਟੀ ਨਹੀਂ ਲਊਂਗਾ, ਫਿਰ ਕਹਿੰਦਾ ਕੁਛ ਕਰੂੰਗਾ, ਐਂ ਹੀ ਆ ਕਰੀ ਜਾਂਦਾ। ਕਹਿੰਦਾ ਮੈਂ ਸਿਕਿਉਰਿਟੀ ਲੈਂਦਾ, ਹੁਣ ਪਤੰਦਰ ਹਜ਼ਾਰ ਗਨਮੈਨ ਲਈ ਫਿਰਦਾ। ਅਸੀਂ ਲੋਕ ਉਹਨਾਂ ਨੂੰ ਬੇਵਕੂਫ ਬਣਾਉਣ ਆਏ ਆ। ਸਾਡਾ ਸਮਝੌਤਾ ਚੰਡੀਗੜ੍ਹ 'ਚ ਹੈ, ਦੇਖੋ, ਸਾਡਾ ਸਮਝੌਤਾ ਦਿੱਲੀ 'ਚ ਹੈ, ਸਾਡਾ ਗੁਜਰਾਤ 'ਚ ਹੈ, ਸਾਡਾ ਸਮਝੌਤਾ ਹਰਿਆਣੇ 'ਚ ਹੈ, ਸਾਡਾ ਸਾਰੇ ਕਿਤੇ ਸਮਝੌਤਾ, ਪੰਜਾਬ 'ਚ ਨਹੀਂ ਹੈ। ਜਿਹੜਾ ਪੰਜਾਬ 'ਚ ਸਮਝੌਤਾ ਨਹੀਂ, ਉਹ ਲੋਕਾਂ ਨੂੰ ਬੇਵਕੂਫ ਬਣਾ ਰਹੇ ਆ। ਮੈਂ ਪੁੱਛਣਾ ਚਾਹੁੰਦਾ, ਚਲੋ ਅੱਜ ਤਾਂ ਮੈਂ ਪ੍ਰਦਰਸ਼ਨ ਕਰ ਰਿਹਾ, ਮੈਂ ਰਾਹੁਲ ਗਾਂਧੀ ਆ ਜਿੰਨੇ ਮੇਰੇ ਮਗਰ ਤਿੰਨ ਖੜੇ ਆ, ਵੜਿੰਗ ਸਾਹਿਬ ਤੇ ਆ ਕੇਜਰੀਵਾਲ ਸਾਹਿਬ ਖੜੇ ਆ, ਕੇਜਰੀਵਾਲ ਆ ਖੜੇ ਆ ਤੇ ਆ ਭਗਵੰਤ ਮਾਨ ਜੀ। ਜੇ ਮੰਨ ਲਓ ਸੀਟਾਂ ਤੁਸੀਂ ਕੱਢ ਲਈਆਂ ਇੱਕ, ਦੋ, ਤਿੰਨ, ਚਾਰ, ਜੋ ਵੀ ਕੱਢ ਲਈਆਂ, ਫਿਰ ਤੁਸੀਂ ਉੱਥੇ ਲੋਕ ਸਭਾ 'ਚ ਅੱਠ ਗਰੁੱਪ ਬਣਾ ਕੇ ਬੈਠੋਗੇ ਯਾਰ? ਕਿਉਂ ਬੇਵਕੂਫ ਬਣਾਈ ਜਾਂਦੇ ਹੋ? ਤੁਹਾਡਾ ਤੁਹਾਡਾ ਲੜੇ ਹੋਏ ਰਲੇ ਹੋਏ ਹੋ ਤੁਸੀਂ। ਤੁਸੀਂ ਕਮਜ਼ੋਰ ਕੈਂਡੀਡੇਟ ਉੱਥੇ ਖੜਾ ਕਰ ਰਹੇ ਹੋਗੇ ਜਿੱਥੇ ਕੋਈ ਦੂਜਾ ਸਟਰੋਂਗ ਖੜੂਗਾ ਆਪਦਾ। ਜਦੋਂ ਸੀਟਾਂ ਇੱਥੇ ਨਿਕਲ ਗਈਆਂ ਪਰ ਚਾਂਸ, ਤਾਂ ਫੇਰ ਤੁਸੀਂ ਮੈਨੂੰ ਐਂ ਦੱਸੋ ਵੀ ਤੁਸੀਂ ਉੱਥੇ ਲੋਕ ਸਭਾ 'ਚ ਅੱਡ ਧੜਾ ਬਣਾ ਕੇ ਬੈਠੋਗੇ, ਉੱਥੇ ਜਾ ਕੇ ਵੀ ਤਾਂ ਰਲੋਗੇ। ਉਹ ਪੰਜਾਬ ਵਾਸੀਓ, ਮੇਰਾ ਹੱਥ ਜੋੜ ਕੇ ਬੇਨਤੀ ਹੈ, ਪੰਜ ਸਾਲ ਪਹਿਲਾਂ ਰਾਹੁਲ ਮੈਂ ਆਇਆ ਸੀ ਤੁਹਾਡੇ ਕੋਲ, ਉਦੋਂ ਮੈਂ ਤੁਹਾਨੂੰ ਬੇਵਕੂਫ ਬਣਾ ਗਿਆ, ਮੇਰਾ ਕੈਪਟਨ ਤੁਹਾਨੂੰ ਬੇਵਕੂਫ ਬਣਾ ਗਿਆ, ਚੰਨੀ ਸਾਡਾ ਬੇਵਕੂਫ ਬਣਾ ਗਿਆ, ਹੁਣ ਸਾਡਾ ਯਾਰ ਬਣਾ ਰਿਹਾ ਹੈ ਭਗਵੰਤ ਮਾਨ ਤੇ ਕੇਜਰੀਵਾਲ। ਤੁਸੀਂ ਕਿਉਂ ਬਣੀ ਜਾਂਦੇ? ਬਣੀ ਜਾਓ। ਅਸੀਂ ਪੰਜਾਬ ਨੂੰ ਇਸਤੇਮਾਲ ਕਰ ਰਹੇ ਹਾਂ। ਮੇਰੀ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਹੈ, ਇਹਨਾਂ ਦੀਆਂ ਚਾਲਾਂ ਨੂੰ ਸਮਝੋ ਯਾਰ। ਅਸੀਂ ਰਲੇ ਹੋਏ ਆ, ਅਸੀਂ ਸੜਕਾਂ ਤੇ ਗਾਣੇ ਗਾਉਂਦੇ ਫਿਰਦੇ ਆ, ਇਹ ਤੁਹਾਨੂੰ ਸਮਝ ਨਹੀਂ ਆਉਂਦੀ।
ਬਿਲਕੁਲ ਜੀ, ਤੁਸੀਂ ਸੁਣਿਆ ਸਾਰੀਆਂ ਗੱਲਾਂ, ਕੀ ਕਾਰਨ ਹੈ, ਕਿਉਂ ਇਹ ਪ੍ਰਦਰਸ਼ਨ ਕਰਨਾ ਪਿਆ।
ਉਹ ਮਾਲ ਆ ਸਾਹਮਣੇ ਨਜ਼ਰ ਹੀ ਆਈ ਜਾਂਦਾ, ਕੀ ਕਰਨਗੇ ਯਾਰ?
ਦੀਆਂ ਲਾਈਵ ਤਸਵੀਰਾਂ ਬਠਿੰਡਾ ਤੋਂ।
ਅਸੀਂ ਹਜੇ ਹਜੇ ਵੀ ਕੋਈ ਪਰਦਾ ਰਹਿ ਗਿਆ ਕਿ
ਇਹ ਸਾਰੇ ਰਲੇ ਹੋਏ ਨੇ, ਇਹਨਾਂ ਦਾ ਕਹਿਣ ਦਾ ਮਤਲਬ ਹੈ।
ਉਹ ਜੀ ਕਹਿੰਦੇ ਸਪਸ਼ਟ ਹੋ ਸਾਹਮਣੇ, ਅਸੀਂ ਰਲੇ ਹੋਏ ਆ, ਬਾਕੀ ਥਾਂ ਤੇ ਸਮਝੌਤਾ, ਪੰਜਾਬ ਤੋਂ ਸਮਝੌਤਾ ਨਹੀਂ।
ਦੀਆਂ ਲਾਈਵ ਤਸਵੀਰਾਂ ਬਠਿੰਡਾ ਤੋਂ।
ਇਹ ਕੋਈ ਗੱਲ ਥੋੜਾ ਬਣੀ, ਸੜਕ ਤੇ ਲੈ ਕੇ ਫਿਰ ਟਾਈਮ ਦੱਸ ਦਿਓ।
ਸਾਬਕਾ ਕੌਂਸਲਰ ਵਿਜੇ ਕੁਮਾਰ ਦਾ ਕਹਿਣਾ ਹੈ ਕਿ ਸਾਰੇ ਰਲੇ ਹੋਏ ਨੇ, ਲੋਕਾਂ ਨੂੰ ਬੇਵਕੂਫ ਬਣਾਉਣ ਦੇ ਲਈ ਆਏ ਹੋਏ ਨੇ।
ਗੱਲਾਂ ਦੇਖੋ, ਮੈਂ ਪ੍ਰਦਰਸ਼ਨ ਕਰ ਰਿਹਾ, ਰਾਹੁਲ ਗਾਂਧੀ ਬਣ ਗਿਆ, ਮੇਰੇ ਯਾਰ ਖੜੇ ਆ ਪਿੱਛੇ।
ਦੇਖ ਰਹੇ ਹੋ ਤਸਵੀਰਾਂ, ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ
ਇਹ ਇਹ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ। ਅਸੀਂ ਸੜਕਾਂ ਤੇ ਖੜ ਕੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਆ।
ਪਰਸਰਾਮ ਨਗਰ ਚੌਂਕ ਦੀਆਂ ਤਸਵੀਰਾਂ ਨੇ, ਜਿੱਥੇ
ਆ ਚਿਹਰੇ ਨਜ਼ਰ ਨਹੀਂ ਆ ਰਹੇ? ਅਸੀਂ ਰਲੇ ਹੋਏ ਆ ਯਾਰ, ਰਾਤ ਨੂੰ ਡਿਨਰ ਇਕੱਠਾ ਕਰਦੇ ਆ, ਦੁਪਹਿਰੇ ਲੰਚ ਇਕੱਠਾ ਕਰਦੇ ਆ, ਸਵੇਰੇ ਬਰੰਚ ਇਕੱਠਾ ਕਰਦੇ ਆ।
ਸਾਬਕਾ ਕੌਂਸਲਰ ਵਿਜੇ ਕੁਮਾਰ ਵੱਲੋਂ ਇੱਕ ਅਨੋਖਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਤੁਹਾਨੂੰ ਹਜੇ ਵੀ ਨਹੀਂ ਸਮਝ ਆਉਂਦੀ?
ਕਾਰਨ ਕੀ ਹੈ,
ਇੱਕ ਫੋਟੋ ਫੋਟੋ ਕਰ ਲਈ ਵਿਜੇ, ਇੱਕ ਮਿੰਟ ਫੋਟੋ, ਇੱਕ ਇੱਕ ਮਿੰਟ
ਦੇਖ ਲਓ ਸਿੱਧੀਆਂ ਤਸਵੀਰਾਂ।
ਕਰਨਾ ਫੋਟੋ, ਇੱਕ ਮਿੰਟ।
ਕਰਾ ਰਿਹਾ।
ਗਾਣਾ ਗਾਓ।
ਬੜਾ ਪਿੱਛੇ ਕਰ
ਏ ਦੋਸਤੀ नहीं तोड़ेंगे, तोड़ेंगे
ਇੱਧਰ ਮੂੰਹ ਕਰੋ, ਮੂੰਹ ਇੱਧਰ ਕਰੋ ਯਾਰ।
तेरा साथ ना छोड़ेंगे।
ਬਹਿ ਜਾਓ, ਬਹਿ ਜਾਓ, ਬਹਿ ਕੇ ਬਹਿ ਕੇ ਬਹਿ ਜਾਓ, ਬਹਿ ਜਾਓ।
ਹੁਣ तेरी जीत मेरी जीत, तेरी हार मेरी हार, सुन ले मेरे यार, जान पे भी खेलेंगे,
ਇੱਧਰ ਨੂੰ ਮੂੰਹ ਰੱਖ ਯਾਰ, ਓਏ ਇੱਧਰ
ले लेंगे सबसे दुश्मन।
ਸਿੱਧੀਆਂ ਲਾਈਵ ਤਸਵੀਰਾਂ, ਕੀ ਕਾਰਨ ਹੈ, ਕਿਉਂ ਪ੍ਰਦਰਸ਼ਨ ਕਰਨਾ ਪਿਆ, ਤੇ ਹੋਰ ਵੀ ਇਸ ਤਰ੍ਹਾਂ ਦੀ ਖਬਰ ਤੁਹਾਡੇ ਤੱਕ ਲੈ ਕੇ ਪਹੁੰਚਾਂਗੇ। ਇਸ ਲਈ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।